ਉਹ ਏਦਾਂ ਗੁੱਡੂ ਨੂੰ ਘਰੀ ਹੈਗਾ ਕਿ ਨਾ? ਓ ਗੁੱਡੂ, ਓ ਘਰੀ ਆ?
ਨਾ, ਖੇਤ ਗਿਆ ਹੋਇਆ।
ਬੈਠਾ ਦਾ ਖਾਸਮਾ ਘਰੀ ਹੈਗਾ।
ਫਿਰ ਜਦੋਂ ਬੋਲੀ ਜਾਂਦਾ, ਮੈਂ ਹੁਣ ਘਰੇ ਹੀ ਹੂੰ, ਹੋਰ ਕਿੱਥੇ ਜਾਣਾ?
ਚੰਗਾ, ਬਾਹਰ ਖੋਲ ਚੰਗਾ। ਤੇਰੇ ਤਾਂ ਮੈਨੂੰ ਪਤਾ ਹੀ ਹੈ, ਤੂੰ ਘਰੀ ਰਹਿਣਾ 24 ਘੰਟੇ।
ਹੋਰ ਭੋਲੇ, ਕੀ ਹਾਲ ਆ?
ਵਧੀਆ ਹੈ।
ਹੋਰ ਸੁਣਾ ਫਿਰ।
ਵਧੀਆ ਬਾਈ, ਤੂੰ ਦੱਸ ਗੁੱਡੂਆ, ਹੋਰ ਕਿਵੇਂ? ਪਾਰਟੀ ਪੂਰਟੀ ਬਣਾ ਲਈ ਫਿਰ ਜੀਰੀ ਦੀ?
ਹਾਂ, ਅੱਜ ਹੀ ਪਾਰਟੀ ਤੋਂ ਜਾ ਕੇ ਆਇਆ ਭੋਗ ਤੇ।
ਓਏ ਉਹ ਕਿਉਂ ਕੰਜਰਾ, ਜੀਰੀ ਲਾਉਣ ਦੀ।
ਅੱਛਾ।
ਹਾਂ, ਆ ਜਾ ਮੰਜੇ ਤੇ ਬੈਠੀਏ।
ਹੋਰ ਸੁਣਾ ਫਿਰ।
ਵਧੀਆ ਹੈ।
ਪਾਰਟੀ ਤਾਂ ਬਣਾ ਲਈ।
ਹਾਂ।
ਜੀਰੀ ਕਿੱਥੇ ਲਾਏਗਾ?
ਉਹ ਕੋਠੇ ਤੇ ਲਾਉਣੀ ਐ।
ਕੋਠੇ ਤੇ ਫਿਰ ਯਾਰ ਮੈਂ ਕੱਦੂ ਕੱਦੂ ਕਿਵੇਂ ਮਾਰਾਂਗੇ, ਟਰੈਕਟਰ ਕਿਵੇਂ ਚਾੜਾਂਗੇ?
ਤੈਨੂੰ ਕੀ, ਟਰੈਕਟਰ ਕਿਵੇਂ ਮਰਜ਼ੀ ਚਾੜੀਏ।
ਉਹ ਸੋਡਾ ਕੀ ਪਤਾ ਜ਼ਿਮੀਂਦਾਰਾਂ ਦਾ, ਕੀ ਕੁਛ ਕਰਨ ਬਹਿ ਜਾਓ। ਉਹ ਜੱਟਾਂ ਦਾ ਕੀ ਪਤਾ, ਜੱਟ ਤਾਂ ਕੋਠੇ ਤੇ ਸਬਜ਼ੀ ਲਾਈ ਜਾਂਦੇ ਨੇ।
ਉਹ ਖਾਸਮਾ, ਵਿਕਦੀ ਤਾਂ ਵਾਹਣ ਵਾਲੀ ਨਹੀਂ ਕਿ ਕੋਠੇ ਵਾਲੀ ਕਿੱਥੇ ਵਿਕ ਜੂ।
ਫਿਰ ਐਂ ਕਰ।
ਹਾਂ।
ਪੌਦ ਆਪਣੀ ਤਿਆਰ ਆ?
ਲੈ ਵੇ, ਜੇ ਪੌਦ ਤਿਆਰ ਆ ਫੇਰ ਹੀ ਤੇ ਲਵੇ ਆਇਆ।
ਚੱਲ ਪਹਿਲਾਂ ਮੈਨੂੰ ਬਾਹਰ ਪੌਦ ਦਿਖਾ ਕੇ ਲਿਆ।
ਚੱਲ।
ਹਾਂ, ਚੱਲ ਫਿਰ।
ਚੱਲ ਚੱਲੀਏ।
ਹਾਂ, ਚੱਲ ਆ ਜਾ। ਇੱਧਰ ਕਰ।
ਦੇਖ ਵੀ ਆ ਗਿਆ ਆਪਣਾ ਵਾਹਣ।
ਇਹ ਆਪਣਾ ਵਾਹਣ ਹੈ?
ਨਾ, ਹੋਰ ਸੜਕਾਂ ਕੰਜ ਦਾ ਵਾਹਣ ਹੀ ਆ।
ਮੈਨੂੰ ਤਾਂ ਲੱਗਾ ਸੱਚੀ ਉਹ ਤੇ ਕੋਠੇ ਤੇ ਲਵਾਏਗਾ।
ਨਾ, ਵਾਹਣ ਚ ਹੀ ਲਵਾਵਾਂਗੇ।
ਹੋਰ ਮੈਨੂੰ ਐਂ ਰੱਖ ਫਿਰ।
ਹਾਂ।
ਆਪਣੀ ਪੌਦ ਪੂਦ ਕਿੱਥੇ ਆ?
ਉਹ ਜੇ ਆਪਣੀ ਪੌਦ ਉਧਰ ਹੀ ਹੈ।
ਚੱਲ ਆ ਜਾ ਫਿਰ।
ਚੱਲ ਤੈਨੂੰ ਦਿਖਾ ਕੇ ਲਿਆਵਾਂ। ਉਹ ਤੇ ਇੱਕ ਨੰਬਰ ਬੀਜੀ ਹੋਈ ਹੈ।
ਅੱਛਾ।
ਹਾਂ।
ਐ ਤਾਂ ਮੈਨੂੰ ਪਤਾ ਤੂੰ ਸਾਰੇ ਕੰਮ ਇੱਕ ਨੰਬਰ ਹੀ ਕਰਦਾ ਹੈ।
ਹੋਰ।
ਇਹਨੇ ਬੀਜੀ ਹੋ ਪੌਦ ਵਧੀਆ, ਤੁਰਿਆ ਤਾਂ ਤੂੰ ਆਪ ਤੋਂ ਨਹੀਂ ਜਾਂਦਾ, ਬੈਠ ਕੇ ਉੱਠਿਆ ਨਹੀਂ ਜਾਂਦਾ ਇਹ ਤੋਂ।
ਓਏ ਆ ਜਾ, ਤੈਨੂੰ ਪੌਦ ਤਾਂ ਵਧੀਆ ਦੇਵਾਂਗੇ, ਤੈਨੂੰ ਬੈਠਣ ਉੱਠਣ ਦਾ ਕੀ ਹੈ?
ਚੱਲ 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 ਚੱਲ।
ਸਿਰੇ ਦੀ ਪੌਦ ਇੱਧਰ ਆ।
ਅੱਛਾ।
ਹੋਰ।
ਇੱਧਰੋਂ ਕਿਵੇਂ ਤੇਰੇ ਵਾਂਗੂ ਦਬੀ ਜੀ ਪਈ ਆ ਪੌਦ?
ਦਬੀ ਕਾਹਨੂੰ ਆ ਖਾਸਮਾ, ਇਹਦਾ ਰੇਹ ਰੂ ਘੱਟ ਪਿਆ ਹੋਊ ਇੱਧਰ। ਦੇਖ ਤੂੰ ਪੌਦ, ਦੇਖ ਤੂੰ ਕਿੰਨੇ ਸਿਰੇ ਦੀ ਆ।
ਉਹ ਪੌਦ ਹੀ ਬਾਹਲੀ ਸੰਘਣੀ, ਨੂੰ ਕਿਵੇਂ ਕਸ ਲਾਵਾਂਗੇ?
ਕਿਹੜਾ ਭੈਣ ਦੀ ਲਾਊ ਇਹ ਜੀਰਾ, ਉਹ ਪੱਟ ਕੇ ਲਾਉਣੀ ਪਊ ਖਾਸਮਾ।
ਅੱਛਾ, ਦੇਖ।
ਹਾਂ, ਪੱਟ ਕੇ ਦੇਖ ਲੈ ਉਹਦੀ।
ਖੜ ਜਾ, ਮੈਨੂੰ ਪੌਦ ਪੱਟ ਕੇ ਦੇਖ ਹਾਂ।
ਉਹ ਇੱਕ ਤੈਨੂੰ ਮੈਂ ਹੋਰ ਗੱਲ ਦੱਸਦਾ। ਉਹਨਾਂ ਦੀ ਲਾਡੋ ਤੁਹਾਡੇ ਨਾਲ ਤੇ ਨਹੀਂ ਹੈਗੀ?
ਕਿਹਦੀ?
ਓਏ ਉਹ ਉੱਧਰ ਤੁਹਾਡੇ ਵਿਹੜੇ 'ਚ ਯਾਰ, ਉਹ ਪਹਿਲਾਂ ਸਿੱਧੀ ਲਾ ਗਈ।
ਉਹ ਵਿੱਚ ਹੀ ਨੇ ਸਾਰੀਆਂ। ਮੈਨੂੰ ਐਂ ਦੱਸ, ਤੇਰੀ ਪੌਦ ਤਾਂ ਬਾਹਲੀ ਨਿਆਣੀ ਐ।
ਨਿਆਣੀ ਨੂੰ ਤਾਂ ਵਿਆਹ ਕਰਾਉਣਾ ਖਾਸਮਾ ਇਹਦੇ ਨਾਲ ਤਾਂ ਲਾਉਣੀ ਦਾ ਵਾਹਣ ਚ ਇਹ।
ਮੈਨੂੰ ਆਇਆ ਮੈਂ ਬਾਹਲੀ ਨਿਆਣੀ ਜਾਂ ਕਿਤੇ ਹੋਰ ਤਾਂ ਨਾ। ਤੇ ਮੇਰੀ ਗੱਲ ਸੁਣ।
ਹਾਂ।
ਮੈਂ ਲਊਂਗਾ ਰੁਪਈਆ 5000।
ਅੱਛਾ।
ਹਾਂ, ਮੇਰੀਆਂ ਸ਼ਰਤਾਂ ਨੇ ਤਿੰਨ।
ਠੀਕ, ਕੀ ਕੀ ਸ਼ਰਤਾਂ ਨੇ ਤੇਰੀਆਂ?
ਮੇਰੀਆਂ ਸ਼ਰਤਾਂ ਨੇ ਤਿੰਨ।
ਹਾਂ।
ਮੈਂ ਆਪ ਹੀ ਟਰੈਕਟਰ ਚਲਾਊਂਗਾ।
ਅੱਛਾ।
ਆਪ ਹੀ ਮੈਂ ਲੈ ਕੇ ਆਊਂ ਬੁੜੀਆਂ, ਆਪ ਹੀ ਮੈਂ ਲੈ ਕੇ ਜਾਊਂਗਾ।
ਅੱਛਾ।
ਹਾਂ।
ਚੱਲ ਐ ਕਰਦਾ ਮੈਂ ਤੈਨੂੰ, ਸ਼ਰਤਾਂ ਤੇਰੀਆਂ ਮਨਜ਼ੂਰ ਨੇ ਗੀਆਂ।
10 ਵਜੇ ਵਾਲੀ ਚਾਹ ਸਾਡੀ ਲੇਟ ਨਹੀਂ ਹੋਣੀ ਚਾਹੀਦੀ। 10 ਵਜੇ ਸਾਡੀ ਚਾਹ ਵਾਹਣ 'ਚ ਹੋਣੀ ਚਾਹੀਦੀ ਆ।
ਬਾਹਰ ਹੀ ਨਹੀਂ ਪੀਂਦੇ?
ਉਹ ਪੀਵਾਂਗੇ ਤਾਂ ਕੋਠੇ ਕੋਲ ਹੀ ਆ ਕੇ।
ਮੈਂ ਕਹਿੰਦਾ ਵਾਹਣ ਚ ਹੀ ਲਿਆ ਦੀਂ।
ਵਾਹਣ 'ਚ ਹੀ ਲਿਆ ਦੀਂ ਸਾਨੂੰ ਤਾਂ।
ਅੱਛਾ।
ਹਾਂ।
ਤੇਰੀਆਂ ਸ਼ਰਤਾਂ ਮਨਜ਼ੂਰ ਨੇ।
ਹਾਂ।
ਪਰ ਤੈਨੂੰ ਮੈਂ ਗੱਲ ਦੱਸਦਾ, ਟਰੈਕਟਰ ਤਾਂ ਤੈਨੂੰ ਸਮਾ ਦੂੰਗਾ ਮੈਂ।
ਅੱਛਾ।
ਇੱਧਰ ਕਿੱਥੇ ਜਾਈ ਨਾ ਬਹੁਤ।
ਮੈਂ ਤਾਂ ਦੇਖਦਾ।
ਹਾਂ।
ਤੂੰ ਜੀਰੀ ਤਾਂ ਕਹਿੰਦਾ ਮੈਂ ਲਾਉਣੀ ਐ।
ਹਾਂ।
ਵਾਹਣ ਸਾਰਾ ਸੁੱਕਾ ਪਿਆ, ਪਾਣੀ ਪੂਣੀ ਛੱਡ ਲੈ ਚ।
ਉਹ ਬਾਈ, ਕਿਹੜੇ ਹਿਸਾਬ ਨਾਲ ਤਾਂ ਰੇਟ ਮੰਗਿਆ, ਓਸੇ ਹਿਸਾਬ ਨਾਲ ਟਰੈਕਟਰ ਵੀ ਤੈਂ ਸਾਂਭ ਲਿਆ, ਫਿਰ ਮੈਂ ਕੀ ਕਰੂੰ?
ਅੱਛਾ।
ਐਂ ਲਾਉਣੀ ਪਊ ਤੈਨੂੰ, ਫਿਰ ਕੱਦੂ ਵੀ ਤੈਨੂੰ ਹੀ ਕਰਨਾ ਪਊ।
ਫੇਰ ਮੈਂ ਤਾਂ ਹੋਰ ਕਰਦਾ।
ਹਾਂ।
ਮੈਂ ਤੈਨੂੰ ਗੱਲ ਹੋਰ ਦੱਸਦਾ ਇੱਕ।
ਹਾਂ।
ਆਪਾਂ ਇੱਥੋਂ ਨਾ ਪੌਦ ਹਲਾਂ ਨਾਲ ਵਾਹ ਕੇ ਬਈਂ ਵਿੱਚ ਛੱਡ ਦਿਆ ਕਰਾਂਗੇ।
ਅੱਛਾ। ਅੱਛਾ, ਇਹਦਾ ਮਤਲਬ ਵੀ ਮੈਨੂੰ ਊਈਂ ਸਪਰੇਅ ਹੀ ਦੇ ਦੇ ਮੈਨੂੰ, ਫਿਰ ਮੇਰੀ ਜੀਰੀ ਕਿਹੜਾ ਲਾਏਗਾ ਖਸਮਾ ਤੂੰ?
ਹੋਰ ਫਿਰ ਜੀਰੀ ਕਿਵੇਂ ਲਾਈਏ?
ਲਿਟ ਕੇ ਲਾਵਾਂਗੇ ਜੀਰੀ।
ਐ ਲਿਟ ਕੇ ਐ?
ਓਏ ਖਸਮਾ, ਐ ਨਹੀਂ ਲਾਉਣੀ, ਖੜਾ ਹੋ।
ਹੋਰ ਕਿਵੇਂ?
ਪੌਦ ਪੱਟ ਕੇ।
ਅੱਛਾ।
ਗੋਡੇ ਹੋ ਕੇ ਲਾਉਣੀ ਐ।
ਅੱਛਾ, ਪੌਦ ਪੱਟ ਕੇ।
ਹਾਂ।
ਐ ਕਰਕੇ ਟਿਚੂ।
ਹਾਂ।
ਟਿਚੂ।
ਹਾਂ, ਹਾਂ, ਟਿਚੂ। ਲਾਉਣੀ ਐ। ਤੂੰ ਤਾਂ ਸਿੱਖ ਗਿਆ ਜੀ ਲਾਉਣ ਤਾਂ ਹੁਣ।
ਅੱਛਾ।
ਚਲ ਐਂ ਕਰੀਂ ਫਿਰ।
ਹਾਂ।
ਤੜਕੇ ਲੈ ਆਏਗਾ ਪਾਰਟੀ?
ਤੜਕੇ ਲੈ ਆਉਂਗਾ।
ਜਣੇ ਕਿੰਨੇ ਤੁਸੀਂ?
ਜਣੇ ਅਸੀਂ ਹੈਗੇ ਆਂ 15।
ਲੱਗਦਾ ਤਾਂ ਨਹੀਂ ਤੂੰ ਇੰਨਾ ਕੋਈ ਤੁਰਦਾ ਹੋਊ, ਭਾਵੇਂ ਜੀਰੀ ਲਾਉਣ ਤਾਂ ਤੈਨੂੰ ਆਪ ਨੂੰ ਨਹੀਂ ਆਉਂਦੀ।
ਜੀਰੀ ਦੇ ਲੱਲੇ ਲਾ ਦਾਂਗੇ।
ਅੱਛਾ ਜੀ।
ਹਾਂ, ਮੇਰੀ ਪਾਰਟੀ ਇੰਨੀ ਤਕੜੀ ਆ।
ਹਾਂ।
ਹੱਥ ਨੂੰ ਐ ਨਹੀਂ ਪਤਾ 10-12 ਕਿੱਲੇ ਲਾ ਦੇ ਤੇਰੇ।
ਅੱਛਾ, ਊਂ ਨਾ ਭਾਵੇਂ ਦਾ ਕਿਤੇ ਕੰਮ ਖਰਾਬ ਕਰ ਜਾਓ।
ਖਰਾਬ ਖਰੂਬ ਨਹੀਂ ਕਰਦੇ।
ਕਿਹੜੇ ਕਿਹੜੇ ਜਣੇ ਫਿਰ?
ਅਸੀਂ ਤਾਂ ਖਾਸੇ ਜਣੇ ਆ। ਹਜੇ ਨਾਂ ਜੇ ਮੈਨੂੰ ਪਤਾ ਨਹੀਂ ਦੋ ਇੱਕ ਦੋ ਦਾ।
ਅੱਛਾ।
ਸਾਰੇ ਨੇ ਵਿੱਚ ਯਾਰ।
ਕਿਤੇ ਦੋ ਹੀ ਨਾ ਰਹਿ ਜਾਓ ਤੁਸੀਂ।
ਨਹੀਂ, ਦੋ ਕਿਵੇਂ ਰਹਾਂਗੇ? ਅਸੀਂ ਤਾਂ ਦੋ ਵੀ ਵਾਧੂ ਆ।
ਉਹ ਪਹਿਲਾਂ ਵਾਲੇ ਸਾਲ ਐਂ ਹੋਈ ਗਿਆ ਮੇਰੇ ਨਾਲ।
ਕਿਵੇਂ?
ਵਾਹਣ 'ਚ ਪਾਣੀ ਪਾ ਲਿਆ ਕਰਾਂ, ਸੁੱਕ ਜਾ ਕਰੇ, ਵਾਹਣ ਭਰ ਲਿਆ ਕਰਾਂ, ਸੁੱਕ ਜਾ ਕਰੇ, ਜੀਰੀ ਦਾ ਲੱਗਿਆ ਨਾ ਕਰੇ।
ਤੇ ਸੁੱਕਣ ਕੋ ਦਿੱਤਾ ਪਾਣੀ?
ਕੋਈ ਕੋਈ ਜੀ ਲਾਉਣ ਵਾਲਾ ਤਾਂ ਇੱਥੇ ਦੋ ਹੀ ਰਹਿ ਗਏ ਉਹ। 1 ਰੁਪਿਆ ਵੀ ਮੇਰੇ ਤੋਂ 10-15 ਹਜ਼ਾਰ ਰੁਪਏ ਲੈ ਕੇ ਨਾ ਮੈਂ ਹੋਰ ਪਾਰਟੀ ਮੰਗਾਉਣ ਜੋਗਰਾ।
ਅੱਛਾ।
ਹੋਰ?
ਠੀਕ।
ਇਹਦੇ ਖਸਮਾ ਤੂੰ ਵੀ ਐਂ ਕਰਦੇ।
ਐ ਕਰ।
ਹਾਂ।
ਬਾਈ ਬਣ ਕੇ ਯਾਰ, 500 ਰੁਪਿਆ ਦੇ ਦੇ।
ਨਾ ਨਾ ਬਾਈ, ਤੜਕੇ ਭਾਵੇਂ 5000 ਰੁਪਏ ਲੈ ਜੀ, ਅੱਜ ਨਹੀਂ 500 ਹੈਗਾ।
ਬਾਈ, 500 ਰੁਪਿਆ ਦੇ ਦੇ।
ਪਹਿਲਾਂ ਮੈਨੂੰ ਪਾਰਟੀ ਗਿਣਾ ਤੂੰ ਕਿਹੜੀ ਕਿਹੜੀ, ਆਇਆ ਨਹੀਂ ਪਤਾ ਬਈ, ਨਾਲੇ ਮੈਥੋਂ ਤੂੰ 500 ਰੁਪਏ ਕੇ ਦਾਰੂ ਪੀ ਜਾਏਗਾ ਖਸਮਾ, ਤੂੰ ਤੜਕੇ ਨਾ ਆਇਆ ਫੇਰ।
ਉਹ 500 ਰੁਪਿਆ ਤਾਂ ਪਹਿਲਾਂ ਦੇ ਦੇ, ਫੇਰ ਹੀ ਆਊਂ।
ਨਾ ਨਾ ਬਾਈ, 500 ਨਹੀਂ ਮਿਲਦਾ ਹੈਗਾ ਤੈਨੂੰ ਤੜਕੇ।
ਫੇਰ ਆਪਣੀ ਗੱਲ ਨਹੀਂ ਬਣਦੀ ਨਾ।
ਉਹ ਨਹੀਂ, ਉਰੇ ਆ।
ਫੇਰ ਆਪਣੇ, ਮੈਂ ਜਾਨਾ।
ਉਹ ਉਰੇ ਆ, ਉਹ ਗੱਲ ਤਾਂ ਸੁਣ ਮੇਰੀ, ਉਰੇ ਆ। ਤੈਨੂੰ ਪਊਆ ਵੀ ਲਵਾਉਂਗਾ ਇਹ ਤਾਂ।
ਅੱਛਾ।
ਫਿਰ ਪਊਆ ਲਵਾਉਂਗਾ ਤੈਨੂੰ।
ਅੱਛਾ।
ਹਾਂ, ਇੱਕ ਐਂ ਕਰੀਂ।
ਹਾਂ।
ਇੱਕ ਸੰਨੀ ਲਾਉਣ ਵਾਲੇ, ਆਪਣੇ ਸੰਨੀ ਲਾਉਣ ਵਾਲੇ ਪਊਆ ਲਾ ਆਈਂ।
ਸਾਰਾ ਵੀ ਠੀਕ ਆ।
ਚੰਗਾ।
ਠੀਕ ਆ।
ਚੱਲੀਏ ਫਿਰ ਆਪਾਂ ਹੁਣ?
ਚੱਲ ਚੱਲੀਏ।
ਪੱਕੀ ਗੱਲ ਹੋਵੇ ਕਿਤੇ ਉੱਥੇ ਊਂ ਨਾ ਕਿਤੇ ਖੁਰਲੀ ਡਿੱਗ ਜੇ ਪੀ ਕੇ।
ਉਹ ਨਹੀਂ ਡਿੱਗਦਾ।
ਤੇਰੀ ਬਹੂ ਤੇਰੇ ਗਾਲਾਂ ਵੀ ਸਿੱਧੀਆਂ ਕੱਢਦੀ ਆ ਬਈ।
ਉਹ ਤਾਂ ਬਾਹਲੀ ਭੈੜੀ ਆ।
ਉਹ ਤਾਂ ਮਾਂ ਭੈਣ ਇੱਕ ਕਰਦੀ ਐ।
ਉਹ ਤਾਂ ਇੰਜ ਆ ਫਿਰ, ਉਹ ਤਾਂ ਤਾਂ ਮੈਂ ਸਿੱਧਾ ਕਰ ਲੈਂਦੀ, ਮੈਂ ਸਿੱਧਾ ਕਿੱਥੋਂ ਹੋਣ ਵਾਲਾ ਸੀ।
ਹਾਂ, ਚੱਲ ਲੜੇ ਉਹਦੇ ਨੂੰ ਗੋਹਾ ਹਟਾ ਦੇ, ਚੱਲੀਏ। ਚੱਲ ਫਿਰ।
ਚੱਲ ਚੱਲ, ਆ ਜਾ। ਇੱਕ ਬੰਦਾ ਆ ਗਿਆ।
ਕੀ ਹਾਲ ਹੈ ਗੁੱਡੂ?
ਠੀਕ ਹੈ, ਵਧੀਆ।
ਅੱਛਾ।
ਹੋਰ ਠੀਕ ਹੈ?
ਵਧੀਆ ਵਧੀਆ। ਇੱਕ ਬੰਦਾ ਆਪਣਾ ਨਾ ਆਹ ਹੈਗਾ।
ਅੱਛਾ, ਇਹ ਵੀ ਜੀਰੀ ਲਾਊ ਤੇਰੇ ਨਾਲ?
ਮੈਨੂੰ ਤਾਂ ਦੱਸਿਆ ਨਹੀਂ।
ਉਹ ਤੈਨੂੰ ਕੱਲ੍ਹ ਦਾ ਤਾਂ ਕਹੀ ਜਾਂਦੇ ਵੀ ਜੀਰੀ ਲਾਉਣੀ ਆ।
ਲੈ, ਤੂੰ ਮੈਨੂੰ ਕਦੋਂ ਦੱਸਿਆ?
ਉਹ ਮੈਂ ਤੈਨੂੰ ਫੋਨ ਤਾਂ ਕੀਤਾ ਯਾਰ।
ਉਹ ਬਾਈ, ਇਹ ਤਾਂ ਕਹਿੰਦਾ 15 ਬੰਦੇ ਨੇ, ਇਹ ਤਾਂ ਕਿਹੜਾ ਕੋਈ ਆਉਂਦਾ, ਉਹੀ ਕਹਿੰਦਾ ਮੈਂ ਤਾਂ ਦੱਸੀ ਨਹੀਂ।
ਲੈ ਯਾਰ, ਮੈਨੂੰ ਤਾਂ ਦੱਸਿਆ ਨਹੀਂ ਫਿਰ।
ਉਹ ਤੈਨੂੰ ਦੱਸ ਕੇ ਤਾਂ ਗਿਆ।
ਗਲਤ ਲੈ ਰਿਹਾ ਇਹਦੇ ਨਾਲ ਤਾਂ ਮੈਨੂੰ ਲੱਗਦਾ, ਕਿਹੜਾ ਲਾਊ ਮੇਰਾ ਜੀਰਾ ਇਹ।
ਪਰ ਉਹ ਨਹੀਂ ਦੱਸਿਆ ਹੈਗਾ।
ਚੱਲ ਠੀਕ ਹੈ, ਚੰਗਾ ਫਿਰ ਤੂੰ ਜਾ ਜਿੱਧਰ ਜਾਣਾ ਕੰਮ।
ਅੱਛਾ ਅੱਛਾ ਅੱਛਾ, ਪਾਰਟੀ ਚ।
ਹਾਂ, ਪਾਰਟੀ ਚ।
ਹੋਰ ਕਾਹਦੇ ਵਾਸਤੇ ਪੁੱਛਦਾ ਤੈਨੂੰ ਇਹ?
ਠੀਕ ਹੈ ਠੀਕ ਹੈ ਠੀਕ ਹੈ, ਮੈਨੂੰ ਨਹੀਂ ਪਤਾ ਸੀਗਾ। ਠੀਕ ਹੈ ਠੀਕ ਹੈ, ਜੀਰੀ ਲਾਉਣ ਵਾਸਤੇ।
ਹਾਂ, ਜੀਰੀ ਲਾਉਣੀ ਆ, ਹੋਰ ਆਪਣਾ ਕੀ ਕਰਨਾ, ਭੰਗੜਾ ਪਾਉਣਾ ਇੱਥੇ?
ਬਸ ਠੀਕ ਹੈ ਠੀਕ ਹੈ ਜੀ।
ਜਿਹੜੇ ਹਿਸਾਬ ਨਾਲ ਬੰਦੇ ਲੱਗਦੇ ਨੇ, ਮੈਨੂੰ ਤਾਂ ਲੱਗਦਾ ਗੁੱਡੂ ਸਿਆ 3 ਕਿੱਲੇ ਤਿਆਰ ਕਰਨੇ ਪਿਆ ਕਰਨਗੇ।
ਤਿੰਨ ਨਹੀਂ, ਪੰਜ
ਹਾਂ, ਜਿਹੜੇ ਹਿਸਾਬ ਨਾਲ ਮੈਂ ਬੰਦੇ ਦੇਖ ਰਿਹਾ ਤੇਰੇ।
ਬੰਦੇ ਤਾਂ ਬਾਹਲੇ ਨੇ, ਬੰਦਾ ਤੂੰ ਅੰਤਾਂ ਦੇ ਬੰਦੇ ਨੇ ਮੇਰੇ ਕੋਲ ਤਾਂ।
ਹਾਂ,
ਨਾ ਨਾ, ਤਿੰਨ
ਅੱਛਾ ਜੀ,
ਹਾਂ,
ਕਿਉਂ ਜੀ, ਐ ਤਾਂ ਲਾ ਦਾਂਗੇ, 6 ਕਿੱਲੇ ਲਾ ਦਾਂਗੇ।
ਅੱਛਾ ਜੀ, ਦੇਖ ਕੇ ਤੇਰੇ ਕਹਿੰਦਾ ਲੱਗਦਾ ਵੀ ਲਾ ਦੇਗਾ ਭਾਈ ਸੀ।
ਲਾ ਦਾਂਗੇ ਲਾ ਦਾਂਗੇ, ਗੱਲ ਕੀ ਹੈ।
ਠੀਕ ਹੈ, ਚੱਲ ਠੀਕ ਹੈ, ਚੰਗਾ ਫਿਰ।
ਚੱਲ ਆ ਜਾਓ। ਠੀਕ ਆ, ਚੰਗਾ ਕਰ ਲੈ ਕੰਮ ਫਿਰ।
ਚੰਗਾ ਜੀ ਚੰਗਾ, ਕੋਈ ਨਾ, ਕੱਲ ਨੂੰ ਚੱਲਾਂਗੇ ਫਿਰ ਆਪਾਂ ਜੀ।
ਠੀਕ ਹੈ। ਹਾਂ
ਚੰਗਾ। ਓਏ ਆ ਵੀ ਕੰਮ ਕਰ ਲੈਣਾ ਤੂੰ।
ਹਾਂ, ਬੀੜੀਆਂ ਪੀਨੇ ਆ।
ਇਹ ਤਾਂ ਕਹਿੰਦਾ ਕਿਹਦਾ ਫੋਨ ਆ ਗਿਆ ਯਾਰ। ਚੱਲ ਕੋਈ ਨਹੀਂ, ਇਹਦਾ ਨੁਕਸਾਨ ਹੀ ਹੈ ਕੰਜਰ ਦਾ ਤਾਂ।
ਤਾਂ ਇਹ ਕਹਿੰਦਾ ਨੁਕਸਾਨ ਹੈ, ਬੀੜੀ ਦਾ ਫਾਇਦੇ ਹੀ ਫਾਇਦੇ ਨੇ।
ਹਾਂ, ਕਾਹਦਾ ਫਾਇਦਾ ਨਾਲੇ ਕੰਜਰ ਦਾ, ਤੂੰ ਮੇਰੀ ਜੀਰੀ ਫੂਕੇਗਾ।
ਉਹ ਜੀਰੀ ਕਾਹਨੂੰ ਫੂਕਦੇ ਆ ਤੇਰੀ ਜੀ, ਇਹ ਤਾਂ ਬਾਹਲੇ ਫਾਇਦੇ ਨੇ ਬੀੜੀ ਦਾ।
ਹਾਂ, ਪਹਿਲਾ ਫਾਇਦਾ ਕਾਹਦਾ ਮੈਨੂੰ ਦੱਸ ਇਹਦਾ।
ਪਹਿਲਾ ਫਾਇਦਾ ਦੇਖ, ਜਿਹੜਾ ਬੰਦਾ ਬੀੜੀ ਪੀਂਦਾ ਉਹਦੇ ਆਲੇ ਦੁਆਲੇ ਮੱਛਰ ਮੱਖੀ ਨਹੀਂ ਲੱਗਦਾ।
ਹਾਂ ਹਾਂ, ਅੱਛਾ ਜੀ।
ਹਾਂ,
ਉਹ ਆਪੇ ਲੱਗੂ ਵੀ ਮੁਸਕ ਤਾਂ ਮਾਰੀ ਜਾਂਦੀ ਆ ਬੀੜੀ ਵਾਲੇ ਚੋਂ।
ਉਹ ਮੇਰੀ ਗੱਲ ਸੁਣ, ਬੀੜੀਆਂ ਪੀ ਪੀ ਕੇ ਧੂੰਆਂ ਧਾਰ ਕਰ ਲੈਂਦਾ ਆਪਦੇ ਦੁਆਲੇ, ਉਹ ਮੱਛਰ ਮੱਖੀ ਕਿੱਥੋਂ ਲੜੂ?
ਹਾਂ, ਅੱਛਾ ਜੀ, ਥੋ ਲੜੂ ਬਈ। ਦੂਜਾ ਫਾਇਦਾ ਕੀ ਇਹਦਾ ਫਿਰ?
ਦੂਜਾ ਫਾਇਦਾ ਇਹ ਆ,
ਉਹ ਟਿਕਦੀ ਨਹੀਂ ਹੈਗਾ ਯਾਰ।
ਦੂਜਾ ਫਾਇਦਾ ਇਹਦਾ ਇਹ ਹੈਗਾ, ਜਿਹੜਾ ਬੰਦਾ ਬੀੜੀ ਪੀਂਦਾ ਉਹਦੇ ਘਰੇ ਚੋਰੀ ਨਹੀਂ ਹੁੰਦੀ।
ਹਾਂ ਹਾਂ, ਅੱਛਾ ਜੀ, ਉਹ ਕਿਵੇਂ ਬਈ?
ਹਾਂ, ਬੀੜੀਆਂ ਪੀ ਪੀ ਕੇ ਮੇਰੇ ਵਰਗਾ ਖਾਊ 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 ਕਰਦਾ ਰਹਿੰਦਾ, ਚੋਰ ਨੂੰ ਹੁੰਦਾ ਵੀ ਕਿਤੇ ਜਾਗਦਾ ਪਿਆ, ਉਹਦੇ ਘਰੇ ਚੋਰੀ ਤਾਂ ਨਹੀਂ ਹੁੰਦੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਇਹ ਤਾਂ ਬਈ ਖਾਸੇ ਫਾਇਦੇ ਨੇ।
ਹਾਂ,
ਤੀਜਾ ਫਾਇਦਾ ਕੀ ਹੋਇਆ?
ਤੀਜਾ ਫਾਇਦਾ, ਸਭ ਤੋਂ ਵੱਡਾ ਤੀਜਾ ਫਾਇਦਾ ਤਾਂ ਹੈਗਾ, ਸਭ ਤੋਂ ਜਿਹੜਾ ਤੀਜਾ ਫਾਇਦਾ ਨਾ, ਉਹ ਜਿਹੜਾ ਬੰਦਾ ਬੀੜੀਆਂ ਪੀਂਦਾ ਨਾ, ਉਹ ਕਦੀ ਬੁੜਾ ਨਹੀਂ ਹੁੰਦਾ।
ਹਾਂ ਹਾਂ, ਅੱਛਾ ਅੱਛਾ ਜੀ। ਆ ਸਾਡੇ ਵਾਲੇ ਤਾਂ ਫਿਰ ਪੀ ਪੀ ਪੀੜਾ ਬੁੜੇ ਹੋਏ ਪਏ ਨੇ, ਇਹ ਤਾਂ ਬਈ ਜਵਾਨ ਰਹੇ ਨਹੀਂ ਫਿਰ।
ਪਤਾ ਬੁੜਾ ਕਾਹਤੋਂ ਨਹੀਂ ਹੁੰਦਾ?
ਹਾਂ,
ਮੇਰੇ ਵਰਗਾ ਬੀੜੀਆਂ ਪੀ ਪੀ ਕੇ 40 45 ਸਾਲ ਚ ਪਹਿਲਾਂ ਹੀ ਮਰ ਜਾਂਦਾ, ਉਹ ਬੁੜਾ ਸਵਾਹ ਹੋਊਗਾ।
ਅੱਛਾ ਜੀ। ਹਾਂ, ਇਹ ਗੱਲ ਤੇਰੇ ਵਾਲੀ ਸਹੀ ਹੈ ਬਾਈ, ਇਹ ਗੱਲ ਤੇਰੀ ਸਹੀ ਹੈ। ਫਿਰ ਤਾਂ ਬੀੜੀਆਂ ਭਾਈ ਇੱਕ ਹੋਰ ਲਾ ਲਾ ਮੇਰੇ ਖੜੇ ਖੜੀ।
ਬਸ ਬਹੁਤ ਆ।
ਅੱਛਾ, ਚੱਲ ਫਿਰ ਕੋਈ ਗੱਲ ਨੀ, ਚੱਲੀਏ ਹੁਣ ਆਪਾਂ।
ਹਾਂ, ਚੱਲ ਚੱਲੀਏ।
ਬਸ ਆਹੀ ਫਾਇਦੇ ਨੇ, ਹੋਰ ਤਾਂ ਨਹੀਂ ਹੈਗਾ ਕੋਈ ਫਾਇਦਾ?
ਹਾਂ ਹਾਂ, ਹੋਰ ਬਸ ਠੀਕ ਹੈ।
ਆਸਮਾ ਇੱਥੇ ਕੈਂਸਰ ਹੋਈ ਝਾਕੀ ਜਾਏਗਾ।